ਇਹ ਜਿਹੜਾ ਆਪਣੇ ਮਾਤوں ਦੀ ਜਿਹੜੀ ਇੱਕ ਸੇਵਾ ਲਈ ਹੁੰਦੀ ਨਾ ਬੱਚਿਆਂ ਨੂੰ ਆਪਾਂ ਕਹਿੰਦੇ ਤੇ ਸਾਡੀ ਜ਼ਿੰਮੇਵਾਰੀ ਹੈ ਬੱਚੇ ਨੂੰ ਪੜ੍ਹਾ ਦੇਣਾ ਇਹ ਜ਼ਿੰਮੇਵਾਰੀ ਘੋਡੇ ਵੱਲੋਂ ਲਈ ਜਾਂਦੀ ਆ ਇਹ ਜਿਹੜੇ ਬੱਚੇ ਆ ਕਰਮਾ ਭਾਗਾ ਵਾਲਿਆਂ ਨੂੰ ਮਿਲਦੇ ਆ ਆਪਾਂ ਬੱਚੇ ਨੂੰ ਇਹ ਕੋਈ ਸਹਾਰ ਨਹੀਂ ਕਰਦੇ ਸਾਡੀ ਜ਼ਿੰਮੇਵਾਰੀ ਆ ਉਹਨੂੰ ਜਿੰਨਾ ਦਾ ਸਨਸਕਾਰ ਕਰਦੇ ਆ ਅੱਜ ਇਹਨੂੰ ਐਂਬੂਲੈਂਸ ਦੀ ਜ਼ਰੂਰਤ ਹੁੰਦੀ ਆ ਉਹ 프리 ਜਿਹੜਾ ਐਂਬੂਲੈਂਸ ਉਹਨੂੰ ਭੇਜਦੇ ਆ ਇਹ ਲੋਕਾਂ ਦਾ ਕੀ ਬਣਿਆ ਸਹਾਰਾ ਬਣਿਆ ਤੇ ਇਹੀ ਪਕਿਓ ਤੁਹਾਨੂੰ ਇਹ ਸਿੱਖਿਆ ਦੇ ਰਿਹਾ ਕਿ ਤੁਸੀਂ ਵੀ ਆਉਣ ਵਾਲੇ ਸਮੇਂ ਦੇ ਵਿੱਚ بے ਸਹਾਰਾ ਦਾ ਕੀ ਬਨਣਾ ਵਾ ਸਹਾਰਾ ਬਨਣਾ ਬਹੁਤ ਅੱਛਾ ਲੱਗਿਆ ਜੀ ਅੱਜ ਸਹਾਰਾ ਕਲੱਬ ਵਿੱਚ ਆਣ ਕੇ ਅੱਜ ਬੜਾ ਨਜ਼ਦੀਕੀ ਤੋਂ ਦੇਖਣ ਨੂੰ ਮਿਲਿਆ ਕਿ ਸਹਾਰਾ ਕਲੱਬ ਦਾ ਨਾਮ ਐਵੇਂ ਸਹਾਰਾ ਨਹੀਂ ਪਿਆ ਕਿ ਵਾਕਈ ਜਿਹੜਾ ਹੈ ਬਟਾਲੇ ਵਾਲਿਆਂ ਦਾ ਇੱਕ ਸਹਾਰਾ ਹੀ ਬਣ ਚੁੱਕਾ ਹੈ ਇਹਨਾਂ ਦੇ ਜਿਹੜੇ ਸੇਵਾ ਦੇ ਪ੍ਰਕਰਮ ਚੱਲੇ ਪਏ ਨੇ ਉਸ ਤਰ੍ਹਾਂ ਕਿ ਸਟੇਸ਼ਨ ਉੱਤੇ ਪਾਣੀ ਦਾ ਹੈ ਇੱਥੇ ਲੰਗਰ ਦਾ ਹੈ ਐਂਬੂਲੈਂਸ ਦਾ ਹੈ ਇਦਾਂ ਦੇ ਇਹਨਾਂ ਦੇ ਜਿਸ ਤਰ੍ਹਾਂ ਪਰਿਆਵਰਣ ਦੇ ਵਿੱਚ ਵੀ ਇਹ ਬੜਾ ਯੋਗਦਾਨ ਪਾ ਰਹੇ ਨੇ ਜਿਸ ਤਰ੍ਹਾਂ ਬੱਚਿਆਂ ਦੇ ਮੁਜੀਫੇ ਦੇ ਆਪਣਾ ਵੰਡ ਰਹੇ ਨੇ ਮੈਂ ਸਮਝਦਾ ਕਿ ਆਪਣੇ ਆਪ ਦੇ ਵਿੱਚ ਜਿਹੜਾ ਇਹ ਇੱਕ ਬਹੁਤ ਹੀ ਵਧੀਆ ਉਪਰਾਲਾ ਕਰਦੇ ਪਏ ਨੇ ਔਰ ਆਪਣੇ ਖੁਦ ਦੇ ਪੈਸਿਆਂ ਦੇ ਨਾਲ ਖਰਚ ਕਰਕੇ ਕੁਝ ਸਮਾਜ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਸਾਰਾ ਸਿਲਸਿਲਾ ਚਲਾ ਰਹੇ ਨੇ ਮੈਂ ਸਮੂਹ ਜਿਹੜੇ ਸਾਰਾ ਕਲੱਬ ਦੇ ਅਧਿਕਾਰੀਆਂ ਨੇ ਵਰਕਰ ਨੇ ਉਹਨਾਂ ਨੂੰ ਵਧਾਈ ਦਵਾਂਗਾ ਅੱਜ ਤੁਸੀਂ ਬਹੁਤ ਵਧੀਆ ਜਿਹੜਾ ਉਪਰਾਲਾ ਕਰਦੇ ਪਏ ਹੋ ਔਰ ਮੈਂ ਆਪਣੇ ਵੱਲੋਂ ਵੀ ਕੱਜ ਸਾਹਿਬ ਦਾ ਕੁਲਰ ਸਾਹਿਬ ਦਾ ਹੋਰ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਸ ਤਰ੍ਹਾਂ ਜਿਹੜੀ ਹੈ ਪ੍ਰੇਰਣਾ ਲੈ ਕੇ ਜਿਹੜੇ ਸਾਰੇ ਸ਼ਹਿਰ ਜਿਹੜੇ ਸੇਵਾ ਦੇ ਕੰਮ ਨੇ ਉਹ ਕਰਦੇ ਰਹਿਣ ਧੰਨਵਾਦ ਹਾਂ ਮੈਂ ਮਨਵੀਰ ਸਿੰਘ ਰੰਧਾਵਾ ਪ੍ਰਧਾਨ ਕੜਤੀ ਐਸੋਸੀਏਸ਼ਨ ਪੰਜਾਬ ਬੋਰਦਰਾ ਸਾਹਿਬ ਦਾ ਪ੍ਰਧਾਨ ਪਟਾੜਾ ਰਮਨ ਸੇਟ ਤੋਂ ਅੱਜ ਜੋ ਸਾਡਾ ਸਹਾਰਾ ਕਲੱਬ ਦਾ ਜੋ ਪੈਨਸ਼ਨ ਸਮਾਗਮ ਜਿਹੜਾ ਹਰ ਮਹੀਨੇ ਦੀ ਤਰ੍ਹਾਂ 20 ਤਰੀਕ ਨੂੰ ਜਿਹੜੀ ਪੈਨਸ਼ਨ ਵੰਡਦੇ ਆ ਸਾਰੇ ਸਾਰਾ ਲੋਕਾਂ ਨੂੰ ਫੋਰ ਉਹਦੇ ਵਾਸਤੇ ਅਸੀਂ ਅੱਜ ਸਾਰੇ ਇਕੱਤਰ ਹੋਏ ਆ ਬਹੁਤ ਵਧੀਆ ਸਾਰਾ ਕਲੱਬ ਦਾ ਇਹ ਪ੍ਰਾਲਾ ਹੈ ਕਾਫੀ ਲੰਮੇ ਸਮੇਂ ਤੋਂ ਇਹ ਸਾਰਾ ਕਲੱਬ ਇਹ ਪ੍ਰਾਲਾ ਕਰ ਰਹੀ ਆ ਇਸ ਦੇ ਨਾਲ ਨਾਲ ਸਾਰਾ ਕਲੱਬ ਨੇ ਜੋ ਐਂਬੂਲੈਂਸ ਜਿਹੜੀ ਆ ਸਾਰੀ ਸਾਡੀ ਬਟਾਲੇ ਦੇ ਵਿੱਚ ਐਂਬੂਲੈਂਸ ਭਈਆ ਘਰ ਆਈ ਆ ਉਹ ਵੀ ਇੱਕ ਸਿਰਫ ਓਨਲੀ ਕਲਾ ਪੈਟਰੋਲ ਦੇ ਖਰਚੇ ਤੇ ਹੀ ਲੋਕਾਂ ਨੂੰ ਇਹ ਸਹੂਦਤਾਂ ਦਿੰਦੇ ਆ ਉਸ ਤੋਂ ਬਾਅਦ ਜਿਹੜੀ ਸ਼ਵਨ ਯਾਤਰਾ ਆ ਉਹ ਵੀ ਸਾਰੇ ਬਟਾਲੇ ਦੇ ਵਿੱਚ ਜਿਹੜੀ ਆ ਇਹਨਾਂ ਦੀ ਚੱਲਦੀ ਆ ਇਹ ਇੱਕ ਬਹੁਤ ਵੱਡਾ oprala ਜਿਹੜੇ ਜਿੰਨੇ ਵੀ ਸਾਡੇ ਸਾਰਾ ਕਲੱਬ ਦੇ ਮੈਂਬਰ ਜਿਹੜੇ ਆ ਇਹ ਕਰ ਰਹੇ ਆ ਤੋਂ ਅਲੈਦਾ ਹੁਣ ਵੀ ਜਦੋਂ ਕਿਸੇ ਸਰਕਾਰੀ ਹਸਪਤਾਲ ਦੇ ਵਿੱਚ ਕੋਈ ਵੀ oprala ਹੁੰਦਾ ਆ ਉਹ ਵੀ ਸਾਰਾ ਕਲੱਬ ਉੱਥੇ ਜਾ ਕੇ ਦਿਲੋਂ ਅਤਨੋਂ ਬਨੌਜੋ। ਲਾਉਰਸ ਬਾਡੀਆਂ ਜਿਹੜੀਆਂ ਹੈਗੀਆਂ ਜਿੰਨੀਆਂ ਵੀ ਬਟਾਲੇ ਦੇ ਵਿੱਚ ਜਿਹੜੀਆਂ ਲਾਉਰਸ ਕੋਲ ਬਾਡੀਆਂ ਹੈਗੀਆਂ ਉਹਨਾਂ ਦਾ ਸੰਸਕਾਰ ਵੀ ਸਾਰਾ ਕਲੱਬ ਕਰਦੀਆ ਉਸ ਤੋਂ ਅਲਿਹਦਾ ਜੇ ਕਿਸੇ ਗਰੀਬ ਦੇ ਕੋਲ ਆਪਣੇ ਘਰ ਦੇ ਵਿੱਚ ਕੋਈ ਐਨੀ ਕਿਸਪਾ ਕੋਈ ਡੈਥ ਹੋ ਜਾਂਦੀ ਆ ਉਹਦੇ ਕੋਲ ਨਹੀਂ ਹੈਗਾ ਸੰਸਕਾਰ ਕਰਨ ਵਾਸਤੇ ਪੈਸੇ ਉਹਦਾ ਸੰਸਕਾਰ ਵੀ ਸਾਰਾ ਕਲੱਬ ਕਰਦੀਆ ਅਸੀਂ ਤੈਹ ਦਲੋਂ ਧੰਨਵਾਦੀਆਂ ਸਾਰਾ ਕਲੱਬ ਦੇ ਗਰੀਬ ਲੜਕਿਆਂ ਦੀਆਂ ਸ਼ਾਦੀਆਂ ਵਾਸਤੇ ਪੈਸੇ ਵੀ ਦੇ ਇਹ ਦਿੰਦੇ ਉਹਨਾਂ ਦੀਆਂ ਸ਼ਾਦੀਆਂ ਵੀ ਕਰਦੇ ਆ ਔਰ ਜਿੰਨੇ ਵੀ ਇਹ ਵਲੰਟੀਅਰ ਸਾਡੇ ਇਸ ਸਹਾਰਾ ਕਲੱਬ ਦੇ ਵਿੱਚ ਕੰਮ ਕਰਦੇ ਆ ਮੈਂ ਤੇ ਉਹਨਾਂ ਵਾਸਤੇ ਦਿਲੋਂ ਕਾਮਨਾ ਕਰਦਾ ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੀ ਤੰਦਰੁਸਤੀ ਬਖਸ਼ੀ ਔਰ ਜਿਸੇ ਤਰ੍ਹਾਂ ਸਾਡੇ ਹੋਰ ਵੀ ਵਲੰਟੀਅਰ ਇਹਨਾਂ ਦੇ ਨਾਲ ਜੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਭੁਪਿੰਦਰ ਸਿੰਘ ਸਪੋਕਸਮੈਨ ਸਹਾਰਾ ਕਲੱਬ ਕੋਆਰਡੀਨੇਟਰ ਹਾਂ ਸ਼ਾਂਤ ਕਰਦਾ ਇਹ ਖਾਰ ਮਹੀਨੇ ਦੀ ਤਰ੍ਹਾਂ ਅੱਜ ਸਾਰਾ ਆਸ਼ਮ ਵਿਖੇ ਜੋ ਉਹਨਾਂ ਬੱਚਿਆਂ ਨੇ ਜੋ ਕਿ 1 ਮਹੀਨਾ ਇੱਥੇ ਸਿਵਲ ਡਿਫੈਂਸ ਵੱਲੋਂ ਕਈ ਤਰ੍ਹਾਂ ਦੀਆਂ ਟ੍ਰੇਨਿੰਗਸ ਲੈ ਕਰਕੇ ਫਾਇਰ ਬ੍ਰਿਗੇਡ ਤੇ ਫਸਟ ਸਟੇਜ ਤੇ এনवायरमेंट ਤੇ ਜੋ ਉਹਨਾਂ ਨੇ ਸਰ ਸਾਹਿਬ ਦੇ ਇਸ ਉਪਰਾਲੇ ਨਾਲ ਇਹ ਪ੍ਰੋਗਰਾਮ ਲਿਖਿਆ ਸੀ ਉਹ ਉਸ ਅਕਾਲ ਪ੍ਰਭੂ ਦੀ ਕਿਰਪਾ ਨਾਲ ਨੇਪੇ ਚੜਦੇ ਆ ਅੱਜ ਉੱਚੇ ਚੇਤੇ ਤੌਰ ਤੇ ਚੀਫ ਗੈਸਟ ਸ਼੍ਰੀਮਤੀ ਜੀ ਸੁਵੰਤ ਕੌਰ ਜੀ ਰਿਆਡ ਐਸਪੀ ਹੈੱਡਕੁਆਟਰ ਉਹਨਾਂ ਦੇ ਨਾਲ ਅੱਜ ਦੇ ਹੁਕਮਮਾਨ ਰਮੇਸ਼ ਖੋਸਲਾ ਜੀ ਪੀਕੇ ਆਪਣਾ ਟਰਾਂਸਪੋਰਟ ਤੋਂ ਜਿਨ੍ਹਾਂ ਨੇ ਅੱਜ ਇਹ ਪੈਨਸ਼ਨਾਂ ਦੀ ਸੇਵਾ ਲਈ ਮਨਵੀਰ ਸਿੰਘ ਜੀ ਪ੍ਰਧਾਨ ਗੁਰਦੁਆਰਾ ਹਰਤੇਗ ਬਹਾਦਰ ਅਰਬਨ ਸਟੇਟ ਤੋਂ ਇਹ ਸਾਰਾ ਪ੍ਰੋਗਰਾਮ ਜੋ ਸਾਰੇ ਹੀ ਜੋ ਵਲੰਟੀਅਰਸ ਨੇ ਸਹਾਰਾ ਕਲਬ ਦੇ ਜੋ ਤਨ ਮੰਦੇ ਤਨ ਨਾਲ ਨਿਸ਼ਕਾਮ ਸੇਵਾ ਕਰਦੇ ਨੇ ਉਹਨਾਂ ਦੇ ਉਪਾলে ਨਾਲ ਅੱਜ ਇਹ ਪ੍ਰੋਗਰਾਮ ਨੇਪਰੇ ਚੜਿਆ ਸਾਡੇ ਕੋਲ ਕੋਈ ਸ਼ਬਦ ਨਹੀਂ ਕਿ ਐਸਪੀ ਹੈੱਡਕੁਆਰਟਰ ਤੇ ਉਹਨਾਂ ਦੇ ਨਾਲ ਆਏ ਹੋਏ ਸਹਿਯੋਗੀ ਬਹੁਤ ਬਹੁਤ ਧੰਨਵਾਦ ਕਰਦੇ ਹੋਏ ਉਹਨਾਂ ਦਾ ਅਸੀਂ ਜੀ ਆਇਆਂ ਆਖਿਆ ਉਹਨਾਂ ਨੂੰ ਉਹਨਾਂ ਨੇ ਇੰਨੇ ਰੁਝੇਵੇਂ ਚੋਂ ਸਮਾਂ ਕੱਢ ਕੇ ਤੂੰ ਇੱਥੇ ਪਹੁੰਚੇ ਤੇ ਉਹਨਾਂ ਬੱਚਿਆਂ ਨੂੰ ਉਹਨਾਂ ਨੇ ਇੱਕ ਸੇਧ ਦਿੱਤੀ ਆਪਣੇ ਬੱਚਿਆਂ ਦੀ ਉਹਨਾਂ ਨੇ ਉਦਾਹਰਣ ਦੇਂਦੇ ਹੋਏ ਕਿ ਮਾਪਿਆਂ ਦੀ ਸੇਵਾ ਸੱਚੋਚੀ ਅੱਜ ਤੁਸੀਂ ਇੱਕ ਕਰਮਲੀਆਂ ਹਨ ਇਹਨਾਂ ਨੂੰ ਮੋੜ ਲਵੋ ਜਿੱਦਾਂ ਵੱਡ ਜਾਣਗੀਆਂ ਕਿ ਅੱਜ ਉਹ ਤੁਸੀਂ ਮਾਪਿਆਂ ਦੀ ਸੇਵਾ ਕਰੋਗੇ ਬਜ਼ੁਰਗਾਂ ਦੀ ਤੇ ਕੱਲ ਉਹ ਤੁਹਾਡੀ ਸੇਵਾ ਕਰਨਗੇ। ਤਕਰੀਬਨ ਜਿਹਨਾਂ ਬੱਚਿਆਂ ਨੇ ਇਹ ਟ੍ਰੇਨਿੰਗ ਲਈ ਸੀ 60 ਵਲੰਟੀਅਰ ਜਿਨ੍ਹਾਂ ਨੇ ਇਹ ਸਮਾਂ ਕੱਢਿਆ ਅੱਜ ਜੋ ਐਸਪੀ ਹੈੱਡਕੁਆਟਰ ਜਿਵੇਂ ਜਸਵੰਤ ਗੌਰ ਦੀ ਰਿਆਡ ਇੱਥੇ ਪਹੁੰਚੇ ਸਨ ਉਹਨੇ ਆਪਣੇ ਕਰ ਕਮਲਾ ਦੇ ਨਾਲ ਉਹਨਾਂ ਬੱਚਿਆਂ ਨੂੰ ਆਪਣੀਆਂ ਅਸ਼ੀਰਵਾਦਾ ਦਿੰਦੇ ਹੋਇਆ ਉਹ ਸਰਟੀਫਿਕੇਟ ਵੰਡੇ ਗਏ ਤੇ ਪੂਰੀ ਤਰ੍ਹਾਂ ਜੋ ਵੀ ਇੱਥੇ ਆਏ ਹਨ ਉਹਨਾਂ ਨੂੰ ਪ੍ਰੀਤੀ ਭੋਜਨ ਦੇ ਨਾਲ ਨਾਲ ਇਨ ਕੇ ਲਵਾ ਕੇ ਮਿੱਠੇ ਤੌਰ ਤੇ ਕੁਲਫੀਆਂ ਵੀ ਖਵਾਈਆਂ ਗਈਆਂ ਜਤਿੰਦਰ ਜੀ ਦਾ ਬਹੁਤ ਬਹੁਤ ਧੰਵਾਦ